ਕਿ ਚਰਨਜੀਤ ਚੰਨੀ ਦੇ ਬਿਆਨ ਨੂੰ ਜਿਸ ਤਰੀਕੇ ਦੇ ਨਾਲ ਨੈਸ਼ਨਲ ਮੀਡੀਆ ਪੇਸ਼ ਕਰ ਰਿਹਾ ਹੈ, ਜਿਸ ਤਰੀਕੇ ਨਾਲ ਉਹਨੂੰ ਵਿਵਾਦਤ ਦੱਸ ਰਿਹਾ, ਮੈਨੂੰ ਤਾਂ ਕੁਝ ਲੱਗਿਆ ਨਹੀਂ ਹੈ। ਹਾਲਾਂਕਿ ਚੰਨੀ ਸਾਹਿਬ ਪਤਾ ਨਹੀਂ ਕੀ ਖਾਂਦੇ ਆ, ਤੜਕੇ ਉੱਠ ਕੇ ਉਹਨਾਂ ਨੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਬਿਆਨ ਦੇ ਦੇਣਾ ਹੁੰਦਾ ਕਿ ਉਹਨਾਂ ਵੱਲ ਤਵੱਜੋ ਜਾਂਦੀ ਹੈ। ਤਾਂ ਚੰਨੀ ਸਾਹਿਬ ਨੇ ਸ਼ਾਇਦ ਅੱਜ ਕਿਹਾ ਕਿ ਇੱਕ ਤਾਂ ਜਲੰਧਰ ਵਾਲੀ ਜਿਹੜੀ ਪੀਐਮ ਦੀ ਰੈਲੀ ਸੀਗੀ ਉਹ ਫਲਾਪ ਰਹੀ ਹੈ, ਤੇ ਦੂਜਾ ਉਹਨਾਂ ਨੇ ਕਿਹਾ ਕਿ ਜੇ ਸਰਕਾਰ ਕਾਂਗਰਸ ਦੀ ਬਣੀ, ਮਤਲਬ ਕਿ ਇੰਡੀਆ ਗੱਠਜੋੜ ਜੇ ਸੱਤਾ ਦੇ ਵਿੱਚ ਆਉਂਦਾ ਹੈ, ਤਾਂ ਫਿਰ Wagah border ਖੋਲ ਦੇਵਾਂਗੇ ਤੇ ਹੋਊਗਾ ਕਿ ਕੀ ਵੀ ਜਿਹੜੇ ਮਰੀਜ਼ ਨੇ ਪਾਕਿਸਤਾਨ ਦੇ ਜਿਹੜੇ ਮਰੀਜ਼ ਆ ਉਹ ਇੱਥੇ ਆ ਜਾਣਗੇ, ਇੱਧਰ ਆ ਜਾਣਗੇ ਇਲਾਜ ਵਾਸਤੇ, ਤੇ ਜਲੰਧਰ ਨੂੰ medical tourism ਦਾ ਫਾਇਦਾ ਮਿਲੇਗਾ। ਤਾਂ ਉਸ ਨੂੰ ਮਤਲਬ ਕਿ ਇੱਦਾਂ ਲਿਆ ਜਾ ਰਿਹਾ ਕਿ ਜਿੱਦਾਂ ਮਤਲਬ ਬਹੁਤ ਵੱਡੀ ਗੱਲ ਕਹਿ ਦਿੱਤੀ ਹੋਵੇ ਚੰਨੀ ਸਾਹਿਬ ਨੇ ਤੇ ਬੜੀ ਅਲੋਕਾਰੀ ਗੱਲ ਕਹਿ ਦਿੱਤੀ ਹੋਵੇ ਜਾਂ ਪਾਕਿਸਤਾਨ ਦੀ ਕੋਈ ਸਪੋਰਟ ਕਰ ਦਿੱਤੀ ਹੋਵੇ। ਚੰਨੀ ਸਾਹਿਬ ਆਰਥਿਕਤਾ ਦੀ ਗੱਲ ਕਰ ਰਹੇ ਆ ਕਿ ਜੇ Wagah border ਖੁੱਲੇਗਾ ਵੀ ਅਸੀਂ ਸਾਡੀ ਤਜਾਰਤ ਖੁੱਲੇਗੀ, ਉਹਨਾਂ ਨੂੰ ਕਿਉਂਕਿ ਇਲਾਜ ਜਿਹੜਾ ਇੰਡੀਆ 'ਚ ਉਹਨਾਂ ਦੇ ਮਰੀਜ਼ਾਂ ਨੂੰ ਸੌਖਾ ਤੇ ਸਸਤਾ ਮਿਲ ਜਾਂਦਾ ਹੈ ਕਿ ਉਹ ਇੱਧਰ ਆ ਕੇ ਇਲਾਜ ਕਰਵਾ ਲੈਣਗੇ। ਇਸ ਵਾਸਤੇ ਚਰਨਜੀਤ ਚੰਨੀ ਹੋਰਾਂ ਦਾ ਬਿਆਨ, ਕਿਉਂਕਿ ਇਹੋ ਜਿਹਾ ਹੀ ਬਿਆਨ ਰਵਨੀਤ ਬਿੱਟੂ ਨੇ ਦਿੱਤਾ ਬੀਤੇ ਦਿਨੀ, ਤੇ ਮੈਂ ਉਹਦੀ ਚਲੋ ਸ਼ਲਾਘਾ ਵੀ ਕੀਤੀ। ਹਾਲਾਂਕਿ ਇਹ ਚਲੋ ਇਹ ਵੀ ਸਵਾਲ ਬਣਦਾ ਸੀਗਾ ਕਿ ਤੁਸੀਂ ਖੁਲਾ ਕੇ ਹੀ ਆਉਣਾ ਸੀਗਾ, ਤੁਹਾਡੀ ਤੇ ਯਾਰੀ ਬਹੁਤ ਪੁਰਾਣੀ ਸੀ ਅਮਿਤ ਸ਼ਾਹ ਦੇ ਨਾਲ, ਬਹੁਤ ਦੇਰ ਦੇ ਯਾਰਾਨੇ ਪੈ ਚੁੱਕੇ ਸੀਗੇ। ਇਸ ਕਰਕੇ ਹੁਣ ਜਦੋਂ ਆਪਾਂ ਦੇਖਦੇ ਹਾਂ ਸੁਨੀਲ ਜਾਖੜ ਜਾਂ ਬਹੁਤ ਸਾਰੇ ਲੀਡਰ ਜਿਹੜੇ ਆ ਉਹ ਇਸ ਤਰ੍ਹਾਂ ਦੀ ਵਕਾਲਤ ਕਰਦੇ ਆ, ਤੇ ਜੇ ਚੰਨੀ ਸਾਹਿਬ ਨੇ ਬਾਰਡਰ ਖੋਲਣ ਦਾ ਕਹਿ ਦਿੱਤਾ, ਪਤਾ ਨਹੀਂ ਕਿਉਂ ਨੈਸ਼ਨਲ ਮੀਡੀਆ ਚਰਨਜੀਤ ਚੰਨੀ ਹੋਇਆ ਜਾਂ ਪੰਜਾਬ ਦੇ ਇੱਕ ਦੋ ਹੋਰ ਲੀਡਰ ਆ, ਖਾਸ ਤੌਰ ਤੇ ਮੋਦੀ ਦੀ ਸਿਕਿਉਰਿਟੀ ਬਰੀਚ ਵਾਲੀ ਜੋ ਕਹਾਣੀ, ਉਸ ਤੋਂ ਬਾਅਦ ਤੇ ਜਿੱਦਾਂ ਕਹਿ ਲਈਏ ਨਾ ਖਲਨਾਇਕ ਬਣਾਉਣ ਦਾ ਪੂਰਾ ਯਤਨ ਕਰਦੇ ਆ ਕੋਈ ਵੀ ਗੱਲ। ਤਾਂ ਇਹ ਕੋਈ ਵੱਡੀ ਗੱਲ ਤੇ ਹੈ ਨਹੀਂ ਸੀਗੀ। ਤਾਂ ਕਈ ਮੈਂ ਦੇਖੇ ਆ ਅਖਬਾਰ ਇਸ ਤਰ੍ਹਾਂ ਚੰਨੀ ਨੂੰ ਪੇਸ਼ ਕਰਦੇ ਆ ਕਿ ਜਿੱਦਾਂ ਇਹ ਬੰਦਾ ਬਹੁਤ ਵੱਡਾ ਖਲਨਾਇਕ ਹੋਵੇ, ਜਦ ਕਿ ਉਹਨੇ ਉਹੀ ਗੱਲ ਕਹੀ ਆ ਜਿਹੜੇ ਮੋਸਟਲੀ ਪੰਜਾਬੀ ਕਹਿੰਦੇ ਆ ਕਿ ਹਾਂ ਯਾਰ ਇਹ ਬਾਰਡਰ ਸਾਡੇ ਖੁੱਲ੍ਹਣੇ ਚਾਹੀਦੇ ਆ, ਪੀਸ ਹੋਣੀ ਚਾਹੀਦੀ ਆ, ਤਜਾਰਤ ਹੋਣੀ ਚਾਹੀਦੀ ਆ, ਆਪਸ ਦੇ ਵਿੱਚ ਯਾਰੀ ਦੋਸਤੀ ਹੋਣੀ ਚਾਹੀਦੀ ਆ। ਦੱਸੋ, ਮੈਂ ਵੀ ਕਹੀ ਜਾਂਦਾ, ਮੈਂ ਵੀ ਕਹੀ ਜਾਂਦਾ ਜੀ, ਮੈਂ ਖੁਦ ਵਕਾਲਤ ਕਰਦਾ ਕਿ ਜ਼ਰੂਰਤ ਹੀ ਨਾ ਪਵੇ ਇਹਨਾਂ ਨੂੰ ਦੋਨਾਂ ਮੁਲਕਾਂ ਨੂੰ ਡਿਫੈਂਸ ਤੇ ਇੰਨਾ ਖਰਚ ਕਰਨ ਦੀ ਕਿ ਮੁੜ ਕੇ ਜਿਹੜੇ ਗਰੀਬ ਬੱਚੇ ਆ ਉਹਨਾਂ ਦੀ ਨਾ ਸਿੱਖਿਆ ਦਾ ਪ੍ਰਬੰਧ ਰਹਿੰਦਾ, ਨਾ ਸਿਹਤ ਦਾ ਪ੍ਰਬੰਧ ਰਹਿੰਦਾ। ਦੋਵੇਂ ਇੱਕ ਦੂਜੇ ਤੋਂ ਡਰਦੇ ਜਿਹੜਾ ਇੰਨਾ ਡਿਫੈਂਸ ਦਾ ਬਜਟ ਰੱਖਦੇ ਆ ਉਹ ਆਪਣੀਆਂ ਕਲਿਆਣਕਾਰੀ ਯੋਜਨਾਵਾਂ ਤੇ ਲਾਉਣ, ਆਰਾਮ ਨਾਲ ਰਹਿਣ, ਜੀਓ ਔਰ ਜੀਨੇ ਦੋ ਵਾਲੇ ਸਿਧਾਂਤ ਤੇ ਚੱਲਣ, ਤਜਾਰਤ ਖੋਲਣ, ਰਸਤੇ ਦੇਣ ਇੱਕ ਦੂਜੇ ਨੂੰ।
ਤਾਂ ਕੀ ਕੀ ਅਸੀਂ ਕੋਈ ਹੁਣ ਪਾਕਿਸਤਾਨ ਦੇ ਸਮਰਥਕ ਹਾਂ ਜਾਂ ਇੰਡੀਆ ਦੇ ਵਿਰੋਧੀ ਹੋ ਗਏ? ਸੋ ਇਹ ਘਟੀਆਪਣ ਆ, ਘਟੀਆਪਣ ਆ ਯਾਰ ਕਿ ਬਈ ਤੁਸੀਂ ਇੱਕ ਬਿਆਨ ਨੂੰ, ਚਲੋ ਠੀਕ ਆ, ਮੈਂ ਆਪ ਖੁਦ ਚੰਨੀ ਸਾਹਿਬ ਹੋਰਾਂ ਦੀ ਤਨਕੀਦ ਕੀਤੀ ਹੈ ਕਈ ਵਾਰੀ ਕਿ ਉਹਨਾਂ ਦੇ ਬਿਆਨ ਜਾਂ ਉਹਨਾਂ ਦੀਆਂ ਹਰਕਤਾਂ ਕਈ ਵਾਰ ਆਲੋਚਨਾਤਮਕ ਹੋ ਹੋ ਜਾਂਦੀਆਂ ਉਹਨਾਂ ਦੀਆਂ, ਜਿਨ੍ਹਾਂ ਦੀ ਆਲੋਚਨਾ ਜ਼ਰੂਰੀ ਹੁੰਦੀ ਹੈ। ਪਰ ਆਹ ਚੀਜ਼ਾਂ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਇਸ ਤਰ੍ਹਾਂ ਦੀਆਂ ਹੈਗੀਆਂ ਕਿ ਕਿਸੇ ਦੇ ਬਿਆਨ ਨੂੰ ਇਸ ਤਰ੍ਹਾਂ ਦਿਖਾਇਆ ਜਾਵੇ ਕਿ ਜਿਵੇਂ ਉਸਨੇ ਬਹੁਤ ਕੁਝ ਗਲਤ ਕਰ ਦਿੱਤਾ। ਤਾਂ ਖੈਰ, ਚਰਨਜੀਤ ਚੰਨੀ ਦਾ ਬਿਆਨ ਜਿਹੜਾ ਉਹ ਨੈਸ਼ਨਲ ਮੀਡੀਆ ਦੇ ਕੁਝ ਜਿਹੜੇ ਅਦਾਰੇ ਉਹਨਾਂ ਨੂੰ ਹਜ਼ਮ ਨਹੀਂ ਆ ਰਿਹਾ।